ਪੰਜਾਬ ਸਰਕਾਰ ਨੇ ਸਪੈਸ਼ਲ ਕੇਜਰੀਵਾਲ ਦੇ ਲਈ ਇੱਕ ਹੈਲੀਕਾਪਟਰ ਜਹਾਜ਼ ਕਿਰਾਏ ਤੇ ਲਿਆ। ਕਿਉਂ ਲਿਆ? ਕਿ ਜੇ ਕੇਜਰੀਵਾਲ ਨੂੰ ਜਹਾਜ਼ ਚਾਹੀਦਾ ਸੀ ਤਾਂ ਪੰਜਾਬ ਦੇ ਖਰਚੇ ਤੇ ਕਿਉਂ? ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਇਸ ਤੇ ਅਹਿਮ ਖੁਲਾਸਾ ਕਰਾਂਗੇ ਕਿ ਕਿਵੇਂ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ, ਲੋਕਾਂ ਦੇ ਪੈਸੇ ਨੂੰ ਕੇਜਰੀਵਾਲ ਤੋਂ ਉਡਾਇਆ ਜਾ ਰਿਹਾ। ਉਧਰ ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ Aam Aadmi Party, ਖਾਸ ਕਰਕੇ ਕੇਜਰੀਵਾਲ, ਜਿਹੜੇ ਹੋਰ ਮੁਸ਼ਕਲਾਤਾਂ ਦੇ ਵਿੱਚ ਘਿਰਦੇ ਜਾ ਰਹੇ ਆ ਔਰ ਬਾਹਰੋਂ ਗੈਰ ਕਾਨੂੰਨੀ ਫੰਡਾਂ ਨੂੰ ਲੈ ਕੇ ਜਿਹੜਾ ਹੈਗਾ ਉਹ ਕੇਜਰੀਵਾਲ ਦੇ ਖਿਲਾਫ, Aam Aadmi Party ਦੇ ਖਿਲਾਫ ਹੁਣ ਐਨ ਆਈ ਏ ਨੇ ਜਾਂਚ ਵਿੱਢ ਦਿੱਤੀ ਹੈ। ਹੁਣ ਹੋਰ ਕਸੂਤੇ ਫਸਣਗੇ, ਉਹਦੇ ਵਿੱਚ ਪੰਜਾਬ ਦੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਉਣਗੇ। ਕਿਹੜੇ-ਕਿਹੜੇ ਲੋਕ, ਕਿਹੜੇ-ਕਿਹੜੇ ਲੀਡਰ, ਉਸ ਤੇ ਅਹਿਮ ਜਿਹੜੀ ਆ, ਬਹੁਤ ਅਹਿਮ ਜਿਹੜੀ ਆ ਚਰਚਾ ਕਰਨੀ ਹੈ ਕਿ ਕਿਵੇਂ ਬਹੁਤ ਕਰੋੜਾਂ ਦੀ ਫੰਡਿੰਗ ਦੇ ਇਲਜ਼ਾਮ ਜਿਹੜੇ ਉਹ ਲੱਗ ਚੁੱਕੇ ਨੇ ਔਰ ਐਨ ਆਈ ਏ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਸ਼ਿਕੰਜਾ ਕੱਸਣ ਜਾ ਰਹੀ ਹੈ, ਗੱਲ ਉਸ ਤੇ ਵੀ ਕਰਾਂਗੇ। ਉਧਰ D G P V K Bhawra ਦੇ ਵੱਲੋਂ ਜਿਹੜਾ ਹੈਗਾ ਉਹ ਮੁੱਖ ਮੰਤਰੀ Bhagwant Maan ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ। ਉਹ ਕਹਿੰਦੇ ਕਿ ਮੇਰੇ ਤੋਂ ਗਲਤ ਕੰਮ ਕਰਾਉਣ ਦੇ ਦੋਸ਼ ਜਿਹੜੇ ਉਹ ਲਾਏ ਆ, ਉਹਨਾਂ ਨੇ ਕਿਹਾ ਕਿ ਮੇਰੇ ਤੋਂ ਗਲਤ ਕੰਮ ਕਰਾਉਣ ਦੇ ਜਿਹੜਾ ਉਹ ਪ੍ਰੈਸ਼ਰ ਪਾਉਂਦੇ ਸੀਗੇ, ਇਸ ਕਰਕੇ ਮੈਨੂੰ ਡੀਜੀਪੀ ਪਦ ਤੋਂ ਹਟਾਇਆ ਗਿਆ ਔਰ ਮੌਜੂਦਾ ਉਹ ਅਧਿਕਾਰੀ ਹਲੇ ਹੈਗੇ ਆ ਔਰ ਆਈਪੀਐਸ ਅਧਿਕਾਰੀ ਨੇ ਔਰ ਸਭ ਤੋਂ ਸੀਨੀਅਰ ਅਧਿਕਾਰੀ ਨੇ। ਜਦੋਂ ਪੁਲਿਸ ਦਾ ਸਭ ਤੋਂ ਸੀਨੀਅਰ ਅਧਿਕਾਰੀ ਤੁਹਾਡੇ ਤੇ ਇਹ ਇਲਜ਼ਾਮ ਲਾਵੇ ਤਾਂ ਬਹੁਤ ਵੱਡੇ ਸਵਾਲ ਮੁੱਖ ਮੰਤਰੀ ਤੇ ਖੜੇ ਹੁੰਦੇ ਨੇ। ਉਧਰ ਦੂਜੇ ਪਾਸੇ ਗੱਲ ਜਿਹੜੀ ਹੈ ਕਰਾਂਗੇ ਕਿ ਅੱਜ ਪ੍ਰਧਾਨ ਮੰਤਰੀ ਦੀ ਪੰਜਾਬ ਦੇ ਵਿੱਚ ਫੇਰੀ ਹੈ ਔਰ ਕਿਸਾਨ ਜਥੇਬੰਦੀਆਂ ਵਿਰੋਧ ਦਾ ਐਲਾਨ ਕਰ ਚੁੱਕੀਆਂ ਨੇ। ਕੀ ਸਥਿਤੀ ਜਿਹੜੀ ਹੈ ਟਕਰਾਅ ਵਾਲੀ ਤਾਂ ਨਹੀਂ ਬਣੂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਮੈਂ ਗੱਲ ਜਿਹੜੀ ਹੈ ਉਹ vk bhawra ਵਾਲੀ ਗੱਲ ਤੋਂ ਹੀ ਕਰਦਾ ਕਿ ਡੀਜੀਪੀ vk bhawra ਜਿਹੜੇ ਕਿ ਪਿਛਲੀ ਸਰਕਾਰ ਦੇ ਵੱਲੋਂ ਲਗਾਏ ਗਏ ਸੀ ਔਰ ਇਹ ਸਰਕਾਰ ਜਦੋਂ ਆਉਂਦੀ ਹੈ ਉਹ ਸਰਕਾਰ ਆਉਣ ਸਾਰ ਹੀ ਜਿਹੜੀ ਆ ਉਹਨਾਂ ਨੂੰ ਡੀਜੀਪੀ ਦੇ ਪਦ ਤੋਂ ਹਟਾ ਦਿੰਦੀ ਹੈ ਔਰ ਗੌਰਵ ਯਾਦਵ ਦੀ ਨਿਯੁਕਤੀ ਜਿਹੜੀ ਹੈ ਕਰ ਦਿੰਦੀ ਹੈ। ਗੌਰਵ ਯਾਦਵ ਜਿਹੜੇ ਡੀਜੀਪੀ ਨੇ ਮੌਜੂਦਾ, ਉਹਨਾਂ ਦੀ ਨਿਯੁਕਤੀ ਜਿਹੜੀ ਹੈ ਉਹ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਉਸ ਤਰੀਕੇ ਦੇ ਨਾਲ ਨਹੀਂ ਕੀਤੀ ਗਈ। ਅੱਜ ਤੱਕ ਦੋ ਸਾਲ ਦਾ ਸਮਾਂ ਜਿਹੜਾ ਹੋ ਗਿਆ, ਅੱਜ ਤੱਕ ਡੀਜੀਪੀ ਗੌਰਵ ਯਾਦਵ ਜਿਹੜੇ ਆ ਉਹ ਕਾਰਜਕਾਰੀ ਡੀਜੀਪੀ ਦੇ ਤੌਰ ਤੇ ਹੀ ਚੱਲੀ ਜਾ ਰਹੇ ਆ। ਬੇਸ਼ੱਕ ਚੋਣ ਜਾਬਤਾ ਵੀ ਜਿਹੜਾ ਉਹ ਚੱਲ ਰਿਹਾ, ਬੇਸ਼ੱਕ ਇਸ ਤੋਂ ਪਹਿਲਾਂ ਜਿਮਨੀ ਚੋਣਾਂ ਦਾ ਵੀ ਲੱਗੇ, ਯਾਨੀ ਕਹਿਣ ਦਾ ਭਾਵ ਵੀ ਇਸ ਤਰੀਕੇ ਦੇ ਨਾਲ ਨਹੀਂ ਕਾਰਜਕਾਰੀ ਦੇ ਤੌਰ ਤੇ ਡੀਜੀਪੀ ਪੰਜਾਬ ਨਹੀਂ ਚੱਲ ਸਕਦੀ ਇਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ, ਯਾਨੀ ਕਿ ਲਾਇਆ ਨਹੀਂ ਜਾ ਸਕਦਾ ਇੰਨੇ ਲੰਮੇ ਸਮੇਂ ਦੇ ਲਈ, ਬਾਰਡਰ ਸਟੇਟ ਹੈਗੀ ਹੈ। ਤਾਂ ਉਸੇ ਸਭ ਨੂੰ ਦੇਖਦਿਆਂ ਹੁਣ ਇੱਕ ਸਾਲ ਬਾਅਦ ਜਦੋਂ ਜਿਹੜਾ ਉਹਨਾਂ ਨੂੰ ਹਟਾਇਆ ਗਿਆ ਇੱਕ ਸਾਲ ਪਹਿਲਾਂ, ਤਾਂ ਉਦੋਂ ਉਹਨਾਂ ਨੇ ਡੀਜੀਪੀ vk bhawra ਨੇ ਇੱਕ ਪਟੀਸ਼ਨ ਜਿਹੜੀ ਆ ਉਹ ਪਾ ਦਿੱਤੀ ਕੈਟ ਦੇ ਵਿੱਚ ਕਿ ਭਾਈ ਡੀਜੀਪੀ ਗੌਰਵ ਯਾਦਵ ਦੀ ਜਿਹੜੀ ਨਿਯੁਕਤੀ ਉਹ ਗਲਤ ਹੋਈ ਹੈ, ਮੈਨੂੰ ਗਲਤ ਢੰਗ ਦੇ ਨਾਲ ਹਟਾਇਆ ਗਿਆ ਔਰ ਮੈਨੂੰ ਸਹੀ ਢੰਗ ਦੇ ਨਾਲ ਪਿਛਲੀ ਸਰਕਾਰ ਨੇ ਚੁਣਿਆ ਸੀ, ਮੈਨੂੰ ਸਹੀ ਢੰਗ ਦੇ ਨਾਲ ਚੁਣਿਆ ਸੀ, ਗਲਤ ਢੰਗ ਦੇ ਨਾਲ ਹਟਾ ਕੇ ਅਗਲੇ ਡੀਜੀਪੀ ਦੀ ਨਿਯੁਕਤੀ ਜਿਹੜੀ ਆ ਉਹ ਗਲਤ ਢੰਗ ਦੇ ਨਾਲ ਕੀਤੀ ਗਈ ਹੈ।
ਪਰ ਜਿਹੜੀ ਆ ਉਹ ਕੈਟ ਦੇ ਵੱਲੋਂ ਉਹਨਾਂ ਦੀ ਇਹ ਕਹਿ ਕੇ ਪਟੀਸ਼ਨ ਖਾਰਜ ਕਰ ਦਿੱਤੀ ਗਈ ਕਿ ਭਾਈ ਤੁਸੀਂ ਜੇ ਇਹ ਗਲਤ ਸੀ ਤਾਂ ਫਿਰ ਸਾਲ ਬਾਅਦ ਪਟੀਸ਼ਨ ਕਿਉਂ ਪਾ ਰਹੇ ਹੋ? ਮੈਂ ਪਹਿਲਾਂ ਦੱਸ ਦਿੰਦਾ ਕਿ ਦੋ ਸਾਲ ਹੋ ਗਿਆ ਡੀਜੀਪੀ ਗੌਰਵ ਯਾਦਵ ਦੀ ਨਿਯੁਕਤੀ ਹੋਈ ਨੂੰ, ਇੱਕ ਸਾਲ ਪਹਿਲਾਂ ਹੁਣ ਤੋਂ ਔਰ ਨਿਯੁਕਤੀ ਹੋਣ ਤੋਂ ਇੱਕ ਸਾਲ ਬਾਅਦ, ਯਾਨੀ ਕਿ ਵਿਚਾਲੇ ਜੇ ਜਾ ਕੇ ਉਹਨਾਂ ਨੇ ਇੱਕ ਪਟੀਸ਼ਨ vk bhawra ਨੇ ਪਾਈ, ਤਾਂ ਕੈਟ ਕਹਿੰਦਾ ਕਿ ਤੁਸੀਂ ਇੱਕ ਸਾਲ ਹੀ ਇੱਕ ਸਾਲ ਬਾਅਦ ਹੀ ਕਿਉਂ ਪਾਈ, ਤੁਸੀਂ ਦੇਰੀ ਦੇ ਨਾਲ ਪਾਈ ਹੈ, ਇਸ ਕਰਕੇ ਪਟੀਸ਼ਨ ਖਾਰਜ ਕਰ ਦਿੱਤੀ ਗਈ। ਉਸ ਤੋਂ ਬਾਅਦ ਹੁਣ vk bhawra ਸਾਹਿਬ ਜਿਹੜੇ ਉਹ ਹਾਈ ਕੋਰਟ ਪਹੁੰਚ ਗਏ। ਹਾਈ ਕੋਰਟ ਪਹੁੰਚ ਕੇ ਉਹਨਾਂ ਨੇ ਪਟੀਸ਼ਨ ਦਿੱਤੀ ਕਿ ਇਹ ਜਿਹੜੀ ਮੇਰੀ ਪਟੀਸ਼ਨ ਕੈਟ ਨੇ ਰੱਦ ਕੀਤੀ ਹੈ, ਇਹ ਗਲਤ ਤਰੀਕੇ ਨਾਲ ਕੀਤੀ ਹੈ, ਇਹ ਇਸ ਤਰੀਕੇ ਦੇ ਨਾਲ ਜਿਹੜੇ ਉਹਨਾਂ ਨੇ ਦੱਸੇ ਆ ਮੇਰੇ ਬਾਰੇ ਗੱਲਬਾਤ ਕਿ ਇਹ ਜਿਹੜੀ ਲੇਟ ਹੈਗੀ ਆ ਉਹ ਉਹ ਚੀਜ਼ ਠੀਕ ਨਹੀਂ ਹੈ। ਤਾਂ ਉਹਨਾਂ ਨੇ ਉੱਥੇ ਤੱਥ ਰੱਖੇ। ਉਹ ਕਹਿੰਦੇ ਕਿ ਮੈਨੂੰ ਹਟਾਇਆ ਹੀ ਹਾਈ ਕੋਰਟ ਦੇ ਵਿੱਚ, ਕਹਿੰਦੇ ਕਿ ਮੈਨੂੰ ਹਟਾਇਆ ਗਲਤ ਤਰੀਕੇ ਦੇ ਨਾਲ ਗਿਆ, ਕਿਉਂਕਿ ਕਹਿੰਦੇ ਕਿ ਮੇਰੇ ਤੇ ਪ੍ਰੈਸ਼ਰ ਸੀਗਾ। ਡੀਜੀਪੀ vk bhawra ਜਿਹੜੇ ਰਹੇ ਨੇ ਉਹ ਕਹਿੰਦੇ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ Bhagwant Maan ਸਰਕਾਰ ਦੇ ਵੱਲੋਂ ਕਿ ਜਿਹੜੀ ਬਾਹਰਲੇ ਲੋਕ ਨੇ ਪੰਜਾਬ ਤੋਂ ਉਹਨਾਂ ਨੂੰ ਜਿਹੜੀ ਸਿਕਿਉਰਿਟੀ ਦਿਓ। ਤਾਂ ਕਹਿੰਦੇ ਕਿ ਇਹ ਗਲਤ ਸੀ, ਤਾਂ ਮੈਂ ਨਹੀਂ ਉਹ ਕੰਮ ਕਰਨ ਨੂੰ ਤਿਆਰ ਸੀ। ਫਿਰ ਕਹਿੰਦੇ ਕਿ ਉਹ ਕੁਝ ਗਲਤ ਢੰਗ ਦੇ ਨਾਲ ਕੁਝ ਲੋਕਾਂ ਨੂੰ ਫਸਾਉਣ ਦੀ ਗੱਲ ਕਰ ਰਹੇ ਸੀ, ਪਰਚੇ ਦੇਣ ਦੀ ਗੱਲ ਕਰ ਰਹੇ ਸੀ, ਕੇਸ ਪਾਉਣ ਦੀ ਗੱਲ ਕਰ ਰਹੇ ਸੀ। ਕਹਿੰਦੇ ਮੈਂ ਉਸ ਤਰੀਕੇ ਦੇ ਨਾਲ ਵੀ ਜਿਹੜਾ ਉਹ ਤਿਆਰ ਨਹੀਂ ਸੀ। ਤਾਂ ਕਹਿੰਦੇ ਫਿਰ ਸਰਕਾਰ ਨੇ ਅੰਦਾਜ਼ਾ ਲਾ ਲਿਆ ਕਿ ਇਹ vk ਭਵਰੇ ਨੇ ਸਾਡੇ ਅਨੁਸਾਰ ਚੱਲਣਾ ਨਹੀਂ, ਗਲਤ ਸਹੀ ਕੰਮ ਸਾਡੇ ਕਹਿਣ ਤੇ ਇਹਨੇ ਕਰਨੇ ਨਹੀਂ ਤੇ ਇਹਨੂੰ ਹਟਾ ਦਿੱਤਾ ਜਾਵੇ। ਤੇ ਕਹਿੰਦੇ ਕਿ ਫਿਰ ਮੈਨੂੰ ਮੁੱਖ ਮੰਤਰੀ Bhagwant Maan ਨੇ ਗਲਤ ਕੰਮ ਨਾ ਕਰਨ ਦੇ ਚੱਕਰ ਦੇ ਵਿੱਚ ਹਟਾ ਕੇ ਡੀਜੀਪੀ ਗੌਰਵ ਯਾਦਵ ਦੀ ਨਿਯੁਕਤੀ ਕੀਤੀ ਗਈ। ਇਹ ਜਿਹੜੀ ਗੱਲ ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾ ਦਿੱਤੇ ਨੇ। ਹੁਣ ਇਹ ਮਸਲੇ ਦੇ ਵਿੱਚ ਨੋਟਿਸ ਹਾਈ ਕੋਰਟ ਨੇ ਜਿਹੜਾ ਉਹ ਕਰ ਦਿੱਤਾ, ਕੇਂਦਰ ਨੂੰ ਕਹਿੰਦੇ ਕੀਤਾ ਔਰ ਇੱਕ ਪੰਜਾਬ ਸਰਕਾਰ ਨੂੰ ਵੀ ਜਿਹੜਾ ਉਹ ਕੀਤਾ, ਔਰ ਉਹਦੇ ਵਿੱਚ ਹੁਣ ਪਤਾ ਲੱਗਿਆ ਕਿ ਚਾਰ ਜੁਲਾਈ ਦੀ ਡੇਟ ਆ, ਅਗਲੀ ਸੁਣਵਾਈ ਕੀ ਹੋਊਗੀ। ਪਰ ਬਹੁਤ ਵੱਡੇ ਸਵਾਲ ਡੀਜੀਪੀ ਜਿਹੜੇ ਰਹੇ ਨੇ vk bhawra ਔਰ ਮੌਜੂਦਾ ਆਈਪੀਐਸ ਅਧਿਕਾਰੀ ਨੌਕਰੀ ਦੇ ਉੱਪਰ ਉਹ ਚੱਲ ਰਹੇ ਹੈਗੇ ਆ, ਔਰ ਜਦੋਂ ਐਡਾ ਵੱਡਾ ਅਧਿਕਾਰੀ ਪੰਜਾਬ ਦੇ ਮੁੱਖ ਮੰਤਰੀ ਦੇ ਉੱਪਰ ਇਸ ਤਰੀਕੇ ਦੇ ਇਲਜ਼ਾਮ ਲਾਵੇ ਕਿ ਗਲਤ ਤਰੀਕੇ ਦੇ ਨਾਲ ਸੁਰੱਖਿਆ ਬਾਹਰ ਦੇਣ ਦੀ ਗੱਲ ਕੀਤੀ ਗਈ, ਗਲਤ ਤਰੀਕੇ ਦੇ ਨਾਲ ਕੁਝ ਲੋਕਾਂ ਨੂੰ ਫਸਾਉਣ ਦੀ, ਕੁਝ ਲੋਕਾਂ ਤੇ ਕੇਸ ਪਾਉਣ ਦੀ ਗੱਲ ਕੀਤੀ ਗਈ ਤੇ ਕਹਿੰਦੇ ਮੈਂ ਮੰਨਿਆ ਨਹੀਂ, ਤਾਂ ਫਿਰ ਮੁੱਖ ਮੰਤਰੀ ਤੇ ਸਵਾਲ ਬਹੁਤ ਵੱਡੇ ਖੜੇ ਹੁੰਦੇ ਆ। ਔਰ ਪਿਛਲੇ ਦਿਨੀ ਆਪਾਂ ਦੇਖਿਆ ਕਿ ਬਹੁਤ ਸਾਰੇ ਸਵਾਲ ਜਿਹੜੇ ਖੜੇ ਹੋਏ ਕਿ ਪੰਜਾਬ ਤੋਂ ਕੁਝ ਬਾਹਰਲੇ ਲੋਕਾਂ ਨੂੰ ਪੰਜਾਬ ਦੀ ਸਿਕਿਉਰਿਟੀ ਮੁਹੱਈਆ ਕਿਉਂ ਕਰਵਾਈ ਗਈ, ਤਾਂ ਕਰਵਾਈ ਹੋਈ ਹੈ। ਤਾਂ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਕਿਉਂ ਕਰਵਾਈ ਗਈ ਹੈ ਭਾਈ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਸਾਡੇ ਪੰਜਾਬ ਦੀ ਸਿਕਿਉਰਿਟੀ, ਜਦ ਪੈਸੇ ਪੰਜਾਬ ਦੇ ਲੋਕ ਉਹਨਾਂ ਨੂੰ ਤਨਖਾਹਾਂ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਨਾਲ ਦਿੱਤੀਆਂ ਜਾ ਰਹੀਆਂ, ਤਾਂ ਫਿਰ ਬਾਹਰਲੇ ਲੋਕਾਂ ਨੂੰ ਸਿਕਿਉਰਿਟੀਆਂ ਕਿਉਂ ਦਿੱਤੀਆਂ ਜਾ ਰਹੀਆਂ ਨੇ? ਇਸ ਤੇ ਬਹੁਤ ਵੱਡੇ ਸਵਾਲ ਖੜੇ ਹੋਏ। ਇਹ ਵੀ ਸਾਬਤ ਕਰਦਾ ਕਿ ਡੀਜੀਪੀ vk bhawra ਦੇ ਜਿਹੜੇ ਇਹ ਜਿਹੜੇ ਇਲਜ਼ਾਮ ਨੇ ਉਹ ਬਿਲਕੁਲ ਸਹੀ ਸਾਬਤ ਹੋ ਰਹੇ ਆ।
ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਕੁਝ ਬਾਹਰਲੇ ਲੋਕਾਂ ਦੇ ਜਾਂ ਕੁਝ ਕਹਿ ਲਓ ਕਿ ਸਿਕਿਉਰਿਟੀ ਦੀ ਗੱਲ, ਜਿੱਥੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਗਲਤ ਤਰੀਕੇ ਦੇ ਨਾਲ ਕੁਝ ਲੋਕਾਂ ਨੂੰ ਫਸਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਨ ਦੀ ਗੱਲ ਕਹੀ ਗਈ, ਜਿਸ ਤਰੀਕੇ ਦੇ ਨਾਲ ਵਿਰੋਧੀ ਇਲਜ਼ਾਮ ਲਾ ਰਹੇ ਆ ਲਗਾਤਾਰ Bhagwant Maan ਸਰਕਾਰ ਦੇ ਉੱਪਰ ਕਿ ਗਲਤ ਢੰਗ ਦੇ ਨਾਲ ਬਦਲਾਖੋਰੀ ਦੀ ਰਾਜਨੀਤੀ ਦੇ ਤਹਿਤ ਸਾਡੇ ਲੀਡਰਾਂ ਦੇ ਉੱਪਰ ਪਰਚੇ ਦਰਜ ਕੀਤੇ ਜਾ ਰਹੇ ਨੇ, ਉਸ ਤੋਂ ਵੀ ਇੰਜ ਲੱਗਦਾ ਕਿ ਹੋ ਸਕਦਾ ਕਿ ਜਿਹੜੇ vk bhawra ਨੇ ਉਹਨਾਂ ਦੇ ਇਲਜ਼ਾਮਾਂ ਦੇ ਵਿੱਚ ਕੁਝ ਨਾ ਕੁਝ ਦਮ ਹੈਗਾ, ਤਾਂ ਇਸੇ ਕਰਕੇ ਹੀ ਉਹਨਾਂ ਨੇ Bhagwant Maan ਦੇ ਉੱਪਰ ਬਹੁਤ ਤਰੀਕੇ ਦੇ ਇਲਜ਼ਾਮ ਲਾਏ ਗਏ। ਆਪਾਂ ਦੇਖਿਆ ਕਿ ਬਹੁਤ ਥਾਈਂ ਇਹਨਾਂ ਨੂੰ ਮੂੰਹ ਦੀ ਜਿਹੜੀ ਆ ਉਹ ਖਾਣੀ ਪਈ ਹੈ, ਚਾਹੇ ਉਹ ਅਲਕਾ ਲਾਂਬਾ ਦਾ ਕੇਸ ਹੋਵੇ, ਚਾਹੇ ਉਹ ਬੱਗਾ ਦਾ ਕੇਸ ਹੋਵੇ, ਚਾਹੇ ਉਹ ਬਹੁਤ ਸਾਰੇ ਪੰਜਾਬ ਦੇ ਜਿਹੜੇ ਆਪਾਂ ਕੇਸ ਦੇਖੇ ਆ, ਉਹਨਾਂ ਕੇਸਾਂ ਦੇ ਵਿੱਚ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਜਿਹੜੀ ਆ ਮੂੰਹ ਦੀ ਖਾਣੀ ਪਈ ਹੈ ਔਰ ਵਿਰੋਧੀ ਇਲਜ਼ਾਮ ਲਾਉਂਦੇ ਰਹੇ ਕਿ ਸਾਨੂੰ ਗਲਤ ਢੰਗ ਦੇ ਨਾਲ ਫਸਾ ਰਹੇ ਆ, ਇਸ ਕਰਕੇ ਇਸ ਕਰਕੇ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਸਾਨੂੰ ਗਲਤ ਢੰਗ ਦੇ ਨਾਲ ਫਸਾਇਆ ਜਾ ਰਿਹਾ ਔਰ ਇਸੇ ਕਰਕੇ ਹੀ ਹੁਣ ਇਲਜ਼ਾਮ ਜਿਹੜੇ ਆ ਉਹ ਲਗਾਏ ਜਾ ਰਹੇ ਆ vk bhawra ਦੇ ਵੱਲੋਂ। ਔਰ ਹੁਣ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਔਰ ਜਿਸ ਤਰੀਕੇ ਨਾਲ ਵਿਰੋਧੀ ਇਲਜ਼ਾਮ ਲਾ ਰਹੇ ਨੇ, ਜਿਸ ਤਰੀਕੇ ਦੇ ਨਾਲ vk bhawra ਸਾਹਿਬ ਇਲਜ਼ਾਮ ਲਾ ਰਹੇ ਨੇ, ਦੋਵੇਂ ਜਿਸ ਤਰੀਕੇ ਨਾਲ ਮੈਚ ਹੋ ਰਹੇ ਨੇ, ਤਾਂ ਇੰਜ ਲੱਗਦਾ ਹੈ ਕਿ ਕੋਈ ਨਾ ਕੋਈ ਦਾਲ 'ਚ ਕੁਝ ਕਾਲਾ ਜ਼ਰੂਰ ਹੈਗਾ। ਔਰ ਸਵਾਲ ਇਹ ਵੀ ਲਗਾਤਾਰ ਉੱਠ ਰਿਹਾ ਕਿ ਇੰਨਾ ਲੰਮਾ ਸਮਾਂ ਤੁਸੀਂ ਕਿਉਂ ਜਿਹੜਾ ਹੈਗਾ ਕਾਰਜਕਾਰੀ DGP ਲਗਾਇਆ ਹੋਇਆ? ਤਾਂ ਜਦੋਂ ਤੁਹਾਡਾ ਬਹੁਤ ਵੱਡਾ ਅਧਿਕਾਰੀ ਜਿਹੜਾ ਨੌਕਰੀ ਤੇ ਹੋਵੇ ਔਰ ਮੁੱਖ ਮੰਤਰੀ ਤੇ ਇਹੋ ਜਿਹੇ ਇਲਜ਼ਾਮ ਲਾਵੇ ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਜਵਾਬ ਜਿਹੜਾ ਉਹ ਦੇਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਨੁਕਸਾਨ ਜਿਹੜਾ ਉਹ ਝੱਲਣਾ ਇਸ ਚੀਜ਼ ਦਾ ਪੈ ਸਕਦਾ ਹੈਗਾ। ਚਲੋ ਅਗਲੀ ਖਬਰ ਗੱਲ ਕਰ ਲੈਂਦੇ ਹਾਂ। ਅਗਲੀ ਖਬਰ ਵੀ ਬਹੁਤ ਅਹਿਮ ਹੈਗੀ ਹੈ। ਕਹਿੰਦੇ ਕਿ ਕੇਜਰੀਵਾਲ ਦੇ ਪ੍ਰਚਾਰ ਦੇ ਲਈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨਵਾਂ ਪੰਜ ਦਿਨਾਂ ਦੇ ਲਈ ਹੈਲੀਕਾਪਟਰ ਜਿਹੜਾ ਉਹ ਕਿਰਾਏ ਤੇ ਕਹਿੰਦੇ ਉਹ ਲਿਆ ਹੈਗਾ, ਤਾਂ ਜੋ ਕੇਜਰੀਵਾਲ ਸਾਹਿਬ ਪੂਰੇ ਪੰਜਾਬ ਦੇ ਵਿੱਚ ਪ੍ਰਚਾਰ ਪ੍ਰਸਾਰ ਜਿਹੜਾ ਉਹ ਕਰ ਸਕਣ। ਕਹਿੰਦੇ ਕਿ ਪੱਚੀ ਤੋਂ ਲੈ ਕੇ ਤੀਹ ਮਈ ਤੱਕ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਪੰਜਾਬ ਦੇ ਵਿੱਚ ਦੌਰੇ ਕਰਨਗੇ ਔਰ ਇਹ ਹੈਲੀਕਾਪਟਰ ਜਿਹੜਾ ਇਹ ਇਹਨਾਂ ਦਿਨਾਂ ਦੇ ਲਈ ਕਿਰਾਏ ਤੇ ਲਿਆ ਗਿਆ ਹੈਗਾ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਕੇਜਰੀਵਾਲ ਸਾਹਿਬ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਪੰਜਾਬ ਆਉਂਦੇ ਸੀ ਤਾਂ ਉਦੋਂ ਆਪਾਂ ਦੇਖਿਆ ਕਿ ਟ੍ਰੇਨ ਦੇ ਰਾਹੀਂ ਆਉਂਦੇ ਸੀ, ਗੱਡੀਆਂ 'ਚ ਪ੍ਰਚਾਰ ਕਰਦੇ ਫਿਰਦੇ ਹੁੰਦੇ ਸੀ, ਤੇ ਹੁਣ ਜਦੋਂ ਸਰਕਾਰ ਆ ਗਈ ਆ, ਹੁਣ ਹੈਲੀਕਾਪਟਰ ਹੈਲੀਕਾਪਟਰ ਤਾਂ ਪਹਿਲਾਂ ਵੀ ਯੂਜ਼ ਜਿਹੜਾ ਉਹ ਸਰਕਾਰੀ ਤੌਰ ਤੇ ਕੀਤਾ ਜਾ ਰਿਹਾ, ਤੇ ਫਿਰ ਨਵਾਂ ਹੈਲੀਕਾਪਟਰ ਲੈਣ ਦੀ ਲੋੜ ਕੀ ਪੈ ਗਈ? ਗੱਲ ਇਹ ਵੀ ਜਿਹੜੇ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਨੇ। ਔਰ ਪਹਿਲਾਂ ਵੀ ਇਲਜ਼ਾਮ ਲੱਗ ਰਹੇ ਨੇ ਕਿ ਭਾਈ ਕੇਜਰੀਵਾਲ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਲਿਜਾਣ ਦੇ ਲਈ Bhagwant Maan ਨੂੰ ਡਰਾਈਵਰ ਦੇ ਤੌਰ ਤੇ ਵਰਤਿਆ ਜਾ ਰਿਹਾ ਔਰ ਹੈਲੀਕਾਪਟਰ ਜਿਹੜਾ ਉਹ ਪੰਜਾਬ ਦਾ ਵਰਤ ਕੇ ਬਾਹਰਲੇ ਸੂਬਿਆਂ ਦੇ ਵਿੱਚ ਚੋਣ ਪ੍ਰਸਾਰ ਜਿਹੜਾ ਉਹ ਕੀਤਾ ਜਾ ਰਿਹਾ, ਜਿਹਦੇ ਕਰਕੇ ਪੰਜਾਬ ਸਰਕਾਰ Bhagwant Maan ਜਿਹੜਾ ਉਹ ਨਿਸ਼ਾਨੇ ਤੇ ਲਗਾਤਾਰ ਚੱਲਦੀ ਰਹੀ ਹੈ। ਤੇ ਹੁਣ ਵਿਰੋਧੀਆਂ ਨੂੰ ਪੰਜਾਬ ਸਰਕਾਰ ਨੇ ਇੱਕ ਹੋਰ ਮੌਕਾ ਕੇਜਰੀਵਾਲ ਦੇ ਲਈ ਜਹਾਜ਼ ਕਿਰਾਏ ਤੇ ਲੈ ਕੇ ਦੇ ਦਿੱਤਾ ਹੈ। ਕੇਜਰੀਵਾਲ ਸਾਹਿਬ ਪਹਿਲਾਂ ਟ੍ਰੇਨ ਤੇ ਆਉਂਦੇ ਹੁੰਦੇ ਸੀ, ਹੁਣ ਆਪਾਂ ਦੇਖਿਆ ਕਿ ਜਦੋਂ ਤੋਂ ਕੇਜਰੀਵਾਲ ਸਾਹਿਬ ਜਿਹੜਾ ਹੈਗੇ ਆ ਸਰਕਾਰ ਆਈ ਹੈ ਕਿ ਕਿੰਨੀ ਕੁ ਵਾਰੀ ਟ੍ਰੇਨ ਤੇ ਆਏ ਆ। ਕੇਜਰੀਵਾਲ ਸਾਹਿਬ ਵੈਗਨਰ ਗੱਡੀ ਤੇ ਘੁੰਮਦੇ ਹੁੰਦੇ ਸੀ, ਹੁਣ ਆਪਾਂ ਦੇਖਿਆ ਕਿ ਕਿੰਨੇ ਵਾਰੀ ਕੇਜਰੀਵਾਲ ਸਾਹਿਬ ਵੈਗਨਰ ਗੱਡੀ ਤੇ ਘੁੰਮਦੇ ਜਿਹੜੇ ਉਹ ਨਜ਼ਰ ਆ ਰਹੇ ਹੈਗੇ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਦੇਖਣੀਆਂ ਪੈਣਗੀਆਂ, ਕਿਉਂਕਿ ਇਹੀ ਮੁੱਖ ਮੰਤਰੀ Bhagwant Maan ਨੇ ਜਿਹੜੇ ਵਿਰੋਧੀਆਂ ਨੂੰ ਕਹਿੰਦੇ ਹੁੰਦੇ ਸੀਗੇ ਕਿ ਇੱਥੇ ਲੋਕਾਂ ਨੂੰ ਤਾਂ ਆਮ ਲੋਕਾਂ ਨੂੰ ਸਾਈਕਲ ਨਸੀਬ ਨਹੀਂ ਹੁੰਦਾ, ਤੇ ਇਹ ਜਿਹੜੇ ਲੋਕ ਨੇ ਇਹ ਹੈਲੀਕਾਪਟਰ ਤੋਂ ਪੈਰ ਥੱਲੇ ਨਹੀਂ ਲਾਉਂਦੇ। ਇਹ ਮੁੱਖ ਮੰਤਰੀ Bhagwant Maan ਪੁਰਾਣੇ ਲੀਡਰਾਂ ਦੇ ਬਾਰੇ, ਬਾਦਲਾਂ ਦੇ ਬਾਰੇ, ਕੈਪਟਨ ਦੇ ਬਾਰੇ ਇਹ ਗੱਲਾਂ ਕਰਦੇ ਹੁੰਦੇ। ਹੁਣ ਜਦੋਂ ਆਪਣੀ ਸਰਕਾਰ ਆ ਗਈ ਹੈ ਤਾਂ ਮੁੱਖ ਮੰਤਰੀ Bhagwant Maan ਉਸੇ ਤਰੀਕੇ ਦੇ ਨਾਲ ਹੀ ਜਿਹੜਾ ਹੈਗਾ ਉਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਤੋਂ ਵੀ ਜ਼ਿਆਦਾ ਵੱਧ ਕੇ ਕਰਦੇ ਨਜ਼ਰ ਆ ਰਹੇ ਨੇ, ਚਾਹੇ ਉਹ ਸਿਕਿਉਰਿਟੀ ਦਾ ਮਸਲਾ ਹੋਵੇ, ਚਾਹੇ ਉਹ ਹੈਲੀਕਾਪਟਰ ਨੂੰ ਲੈ ਕੇ ਹੋਵੇ, ਚਾਹੇ ਉਹ ਬਦਲਾਖੋਰੀ ਦੀ ਗੱਲ ਹੋਵੇ, ਰਾਜਨੀਤੀ ਦੇ ਵਿੱਚ ਕੇਸਾਂ ਦੀ ਗੱਲ ਹੋਵੇ, ਤਾਂ ਬਹੁਤ ਸਾਰੇ ਇਲਜ਼ਾਮ Bhagwant Maan ਦੇ ਬਾਦਲਾਂ ਅਤੇ ਕੈਪਟਨਾਂ ਤੋਂ ਜ਼ਿਆਦਾ ਹੀ ਲੱਗਦੇ ਜਿਹੜੇ ਉਹ ਨਜ਼ਰ ਆ ਰਹੇ ਹੈਗੇ ਆ। ਤਾਂ ਹੁਣ ਜਿਹੜਾ ਨਵਾਂ ਜਹਾਜ਼ ਕਿਰਾਏ ਤੇ ਲਿਆ, ਇੱਕ ਤਾਂ ਪਹਿਲਾਂ ਹੀ ਪੰਜਾਬ ਕਰਜ਼ੇ ਦੀ ਮਾਰ ਹੇਠ ਹੈ ਔਰ ਨਵਾਂ ਜਹਾਜ਼ ਜਿਹੜਾ ਇਹ ਕਿਰਾਏ ਤੇ ਲੈ ਲਿਆ, ਹੋਰ ਕਰਜ਼ਾ ਜਿਹੜਾ ਚੜ੍ਹੇਗਾ। ਤਾਂ Bhagwant Maan ਨੂੰ ਇਹ ਗੱਲ ਜਿਹੜੀ ਸੋਚਣੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਕਿਉਂ ਪੰਜਾਬ ਦਾ ਜਿਹੜਾ ਤੁਸੀਂ ਸੱਤਿਆਨਾਸ਼ ਕਰਨ ਦਾ ਜਿਹੜਾ ਉਹ ਬੀੜਾ ਚੁੱਕ ਲਿਆ ਹੈਗਾ। ਤਾਂ ਇਹ ਜਿਹੜੀਆਂ ਸਾਰੀਆਂ ਗੱਲਾਂ ਨੂੰ ਦੇਖਦੇ ਹਾਂ, ਹੁਣ ਵਿਰੋਧੀ ਵੀ ਨਿਸ਼ਾਨੇ ਜਿਹੜੇ ਉਹ ਸਾਧਨ ਲੱਗੇ ਨੇ ਔਰ ਜਾਖੜ ਸਾਹਿਬ ਤੋਂ ਲੈ ਕੇ ਹੋਰ ਜਿਹੜੇ ਬਹੁਤ ਸਾਰੇ ਉਹਨਾਂ ਦੇ ਵਿਰੋਧੀ ਨੇ, ਉਹਨਾਂ ਨੇ ਇਸ ਹੈਲੀਕਾਪਟਰ ਨੂੰ ਲੈ ਕੇ Bhagwant Maan ਨੂੰ, Bhagwant Maan ਸਰਕਾਰ ਨੂੰ ਜਿਹੜਾ ਉਹ ਨਿਸ਼ਾਨੇ ਤੇ ਲਿਆ। ਔਰ ਪਹਿਲਾਂ ਵੀ ਜਿਹੜੇ ਕੁਝ ਇਹੋ ਜਿਹੇ ਇਲਜ਼ਾਮ ਬਹੁਤ ਵਾਰੀ ਜਿਹੜੇ ਉਹ ਲੱਗ ਚੁੱਕੇ ਨੇ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਹੁਣ ਦੇਖਦੇ ਆ ਕਿ ਲੋਕ ਇਸ ਸਭ ਨੂੰ ਦੇਖਦੇ ਆ ਚੋਣਾਂ ਦੇ ਵਿੱਚ ਇਸ ਸਰਕਾਰ ਨੂੰ ਵਜ੍ਹਾ ਚੁਕਾਉਂਦੇ ਆ ਜਾਂ ਨਹੀਂ ਚੁਕਾਉਂਦੇ, ਪਰ ਇੱਕ ਵਾਰੀ Bhagwant Maan ਵਿਰੋਧੀਆਂ ਦੇ ਨਿਸ਼ਾਨੇ ਤੇ ਇਸ ਖਬਰ ਦੇ ਨਾਲ ਜ਼ਰੂਰ ਆ ਗਏ ਹੈਗੇ ਆ। ਉਧਰ ਚਲੋ ਅਗਲੀ ਜੇ ਆਪਾਂ ਗੱਲ ਕਰ ਲਈਏ, ਅਗਲੀ ਵੀ ਖਬਰ ਜਿਹੜੀ ਆ ਬਹੁਤ ਅਹਿਮ ਹੈਗੀ ਹੈ। ਜੇ ਗੱਲ ਕਰੀਏ ਕਿ N I A, N I A ਦੇ ਵੱਲੋਂ ਹੁਣ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ ਫੰਡਾਂ ਦੀ। ਐਨ ਆਈ ਏ ਦੇ ਵੱਲੋਂ ਫੰਡਾਂ ਦੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਕਹਿੰਦੇ ਕਿ Aam Aadmi Party ਨੇ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ਾਂ ਤੋਂ ਖਾਲਿਸਤਾਨੀ ਪੱਖੀ ਜਥੇਬੰਦੀਆਂ ਤੋਂ ਇੱਕ ਪੁਆਇੰਟ ਛੇ ਕਰੋੜ ਯਾਨੀ ਕਿ ਡੇਢ ਕਰੋੜ ਤੋਂ ਜ਼ਿਆਦਾ ਦੇ ਡਾਲਰ, ਯਾਨੀ ਕਿ ਡੇਢ ਕਰੋੜ ਡਾਲਰ ਤੋਂ ਜ਼ਿਆਦਾ ਦੀ ਰਕਮ ਜਿਹੜੀ ਹੈ ਕਹਿੰਦੇ ਕਿ ਚੌਦਾਂ ਤੋਂ ਲੈ ਕੇ ਬਾਈ ਤੱਕ ਲਈ ਹੈਗੀ ਹੈ, ਜਿਸ ਸੰਬੰਧੀ ਜਿਹੜੇ ਦਿੱਲੀ ਦੇ ਉਪ ਰਾਜਪਾਲ ਨੇ ਉਹਨਾਂ ਦੇ ਵੱਲੋਂ ਇੱਕ ਸ਼ਿਕਾਇਤ ਜਿਹੜੀ ਹੈ ਉਹ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਦਿੱਤੀ ਗਈ ਸੀ ਔਰ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਸ਼ਿਕਾਇਤ ਤੋਂ ਬਾਅਦ ਹੁਣ ਕਹਿੰਦੇ ਕਿ ਐਨ ਆਈ ਏ ਨੇ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਵਿੱਢ ਦਿੱਤੀ ਹੈ। ਇਹ ਸ਼ਿਕਾਇਤ ਦੇ ਵਿੱਚ ਕਹਿੰਦੇ ਹਵਾਲਾ ਕਈ ਪ੍ਰਕਾਰ ਦਾ ਜਿਹੜਾ ਉਹ ਦਿੱਤਾ ਗਿਆ ਹੈਗਾ। ਇਹਦੇ ਵਿੱਚ ਇਹ ਵੀ ਹਵਾਲਾ ਦਿੱਤਾ ਗਿਆ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਿਹੜੇ ਆ ਉਹਨਾਂ ਦੀ ਰਿਹਾਈ ਦੇ ਵਿੱਚ ਮਦਦ ਕਰਨ ਦੇ ਬਦਲੇ ਤੇ ਫੰਡਿੰਗ ਦਿੱਤੀ ਗਈ ਹੈ ਖਾਲਿਸਤਾਨੀ ਪੱਖੀ ਜਥੇਬੰਦੀਆਂ ਦੇ ਵੱਲੋਂ ਇੱਕ ਪੁਆਇੰਟ ਛੇ ਕਰੋੜ ਡਾਲਰ, ਯਾਨੀ ਕਿ ਡੇਢ ਕਰੋੜ ਡਾਲਰ ਤੋਂ ਜ਼ਿਆਦਾ ਦੀ ਰਕਮ ਜਿਹੜੀ ਹੈ ਉਹ ਦਿੱਤੀ ਗਈ ਹੈ। ਔਰ ਦੂਜੇ ਪਾਸੇ ਇਹ ਵੀ ਵੀਡੀਓ ਨੂੰ ਆਧਾਰ ਬਣਾਇਆ ਗਿਆ ਕਿ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਦੇ ਵਿੱਚ ਕਹਿੰਦੇ ਇਹ ਗੱਲ ਕਹੀ ਗਈ ਹੈ ਕਿ ਹੁਣ ਤੱਕ Aam Aadmi Party ਨੂੰ ਖਾਲਿਸਤਾਨੀ ਜਥੇਬੰਦੀਆਂ ਚੌਦਾਂ ਤੋਂ ਲੈ ਕੇ ਬਾਈ ਦੇ ਤੱਕ ਇੱਕ ਪੁਆਇੰਟ ਛੇ ਕਰੋੜ ਡਾਲਰ ਜਿਹੜੇ ਉਹ ਦੇ ਚੁੱਕੇ ਆ। ਬਹੁਤ ਜ਼ਿਆਦਾ ਰਕਮ ਜਿਹੜੀ ਹੈ ਉਹ ਬਣਦੀ ਹੈਗੀ ਹੈ ਔਰ ਉਹ ਰਕਮ ਕਹਿੰਦੇ ਜਿਹੜੇ ਅਸੀਂ ਦੇ ਚੁੱਕੇ ਹੈਗੇ ਆ ਔਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੇ ਵਿੱਚ ਮਦਦ ਕਰਨ ਦੇ ਲਈ। ਔਰ ਦੂਜੇ ਪਾਸੇ ਇਸ ਚਿੱਠੀ ਦੇ ਵਿੱਚ ਇੱਕ ਇਕਬਾਲ ਸਿੰਘ ਦੇ ਇੱਕ ਨਾਮ ਦੇ ਵਿਅਕਤੀ ਦਾ ਵੀ ਜ਼ਿਕਰ ਕੀਤਾ ਗਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਜਦੋਂ ਇਕਬਾਲ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਜੰਤਰ ਮੰਤਰ ਤੇ ਧਰਨੇ ਤੇ ਬੈਠਾ ਸੀਗਾ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਔਰ ਲਿਖਤੀ ਭਰੋਸੇ ਨੂੰ ਲੈ ਕੇ, ਤਾਂ ਅਰਵਿੰਦ ਕੇਜਰੀਵਾਲ ਨੇ ਉਸ ਨੂੰ ਇੱਕ ਚਿੱਠੀ ਲਿਖੀ ਸੀ ਜਿਹਦੇ ਵਿੱਚ ਉਹਨਾਂ ਨੇ ਮੰਨਿਆ ਸੀ ਕਿ ਅਸੀਂ ਪਹਿਲਾਂ ਹੀ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੇ ਵਾਸਤੇ ਰਾਸ਼ਟਰਪਤੀ ਨੂੰ ਲਿਖ ਚੁੱਕੇ ਆ ਔਰ ਸਿੱਟ ਬਣਾਉਣ ਨੂੰ ਲੈ ਕੇ ਜਿਹੜੀਆਂ ਵੀ ਚਾਰਾਜੋਈਆਂ ਨੇ ਉਹ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਹਾਲਾਂਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਜਿਹੜੀ ਆ ਉਹ ਨਹੀਂ ਹੋ ਸਕੀ ਔਰ ਇਲਜ਼ਾਮ ਜਿਹੜੇ ਅਰਵਿੰਦ ਕੇਜਰੀਵਾਲ ਤੇ ਲੱਗ ਰਹੇ ਨੇ, ਸਰਕਾਰ ਤੇ ਲੱਗ ਰਹੇ ਨੇ ਕਿ ਉਹ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਨਹੀਂ ਕਰਵਾ ਰਹੇ, ਸਰਕਾਰ ਰਿਹਾਈ ਨਹੀਂ ਕਰਵਾ ਰਹੀ। ਲਗਾਤਾਰ Bhagwant Maan ਨੂੰ ਵੀ ਸਵਾਲ ਪੁੱਛੇ ਜਾਂਦੇ ਰਹੇ ਆ, ਹਾਲਾਂਕਿ ਰਿਹਾਈ ਹੋਈ ਨਹੀਂ ਹੈ, ਪਰ ਉਹ ਚਿੱਠੀ ਦਾ ਜ਼ਿਕਰ ਜਿਹੜਾ ਉਹ ਜ਼ਰੂਰ ਕੀਤਾ ਗਿਆ ਔਰ ਕਸੂਤੇ ਫਸਦੇ ਨਜ਼ਰ ਆ ਰਹੇ ਨੇ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਕੁਝ ਲੀਡਰ, ਕਿਉਂਕਿ ਪੰਜਾਬ ਦੇ ਕੁਝ ਲੀਡਰ ਜਿਹੜੇ ਆ ਉਹ ਬਾਹਰ ਉਦੋਂ ਗਏ ਸੀਗੇ ਜਦੋਂ ਇਹ ਚੋਣਾਂ ਹੋਣੀਆਂ ਸੀ ਤਾਂ ਉੱਥੇ ਫੰਡ ਇਕੱਠਾ ਕੀਤਾ ਗਿਆ ਸੀ ਔਰ ਪੰਜਾਬ ਦੇ ਵਿੱਚ ਇਹ ਫੰਡ ਪਹੁੰਚਿਆ ਨਹੀਂ। ਉਦੋਂ ਵੀ ਗੱਲਾਂ ਕਰਦੇ ਸੀ ਕਿ ਖਰਬਾਂ ਰੁਪਈਆ ਪੰਜਾਬ ਦੇ ਐਨ ਆਰ ਆਈ ਲੋਕਾਂ ਨੇ Aam Aadmi Party ਨੂੰ ਬਾਈ ਦੀਆਂ ਚੋਣਾਂ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਉਹ ਫੰਡ ਇਕੱਠਾ ਕਰਕੇ ਦਿੱਤਾ ਸੀਗਾ ਔਰ ਉਹ ਫੰਡ ਪੰਜਾਬ ਦੇ ਵਿੱਚ ਪਹੁੰਚਿਆ ਨਹੀਂ ਔਰ ਪਤਾ ਨਹੀਂ ਉਹ ਕਿੱਧਰ ਚਲਿਆ ਗਿਆ। ਇਹ ਵੀ ਗੱਲਾਂ ਚੱਲਦੀਆਂ ਰਹੀਆਂ ਨੇ ਕਿ ਸੰਜੇ ਸਿੰਘ ਹੋਣੀ ਜਦੋਂ ਤੱਕ ਪੰਜਾਬ ਆਉਂਦੇ ਹੁੰਦੇ ਸੀ ਉਦੋਂ ਛੋਟੇ-ਛੋਟੇ ਢਾਬਿਆਂ ਤੇ ਬਹਿ ਕੇ ਰੋਟੀਆਂ ਖਾਂਦੇ ਰਹੇ ਆਉਂਦੇ ਹੋਏ ਤੇ ਜਾਂਦੇ ਹੋਏ ਕਹਿੰਦੇ ਕਿ ਹੱਥਾਂ 'ਚ ਕਈ ਤਰੀਕੇ ਦੀਆਂ ਮੁੰਦਰੀਆਂ ਤੇ ਇਹੋ ਜਿਹੇ ਇਲਜ਼ਾਮ ਅਸੀਂ ਨਹੀਂ ਲਾ ਰਹੇ, ਉਹ ਗੱਲਾਂ ਕਰਦੇ ਲੋਕ, ਤੇ ਵੱਡੀਆਂ ਵੱਡੀਆਂ ਲੰਮੀਆਂ ਲੰਮੀਆਂ ਗੱਡੀਆਂ ਕਹਿੰਦੇ ਇੱਥੋਂ ਜਾਂਦੇ ਹੋਏ ਲੈ ਕੇ ਗਏ, ਖਰਬਾਂ ਰੁਪਈਆ ਜਿਹੜਾ ਇੱਥੋਂ ਉਹਨਾਂ ਨੇ ਕਹਿੰਦੇ ਉਹ ਬਣਾਇਆ ਔਰ ਜਿਹੜਾ ਪੰਜਾਬ ਦੇ ਪੰਜਾਬੀਆਂ ਨੇ ਪੰਜਾਬ ਦੇ ਵਾਸਤੇ ਜਿਹੜਾ ਪੈਸਾ Aam Aadmi Party ਨੂੰ ਦਿੱਤਾ ਸੀ ਉਹ ਪੰਜਾਬ ਜਿਹੜਾ ਉਹ ਨਹੀਂ ਪਹੁੰਚਿਆ। ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ ਨੇ। ਤਾਂ ਹੁਣ ਐਨ ਆਈ ਏ ਦੇ ਵੱਲੋਂ ਇਸ ਵਿਦੇਸ਼ੀ ਫੰਡਿੰਗ ਨੂੰ ਲੈ ਕੇ Aam Aadmi Party ਦੇ ਖਿਲਾਫ ਕਹਿੰਦੇ ਜਾਂਚ ਵਿੱਢ ਦਿੱਤੀ ਹੈ ਔਰ ਇਹ ਜਾਂਚ ਸਿਰਫ ਅਰਵਿੰਦ ਕੇਜਰੀਵਾਲ ਤੇ ਹੀ ਨਹੀਂ ਰੁਕੇਗੀ, ਇਹ ਪੰਜਾਬ ਦੇ ਵਿੱਚ ਵੀ ਆਉਂਦੀ ਦਿਖਾਈ ਦੇਵੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪੰਜਾਬ ਦੇ ਲੀਡਰ ਜਿਹੜੇ ਆ ਜਿਨ੍ਹਾਂ ਦੀਆਂ ਮੁਸ਼ਕਲਾਤਾਂ ਜਿਹੜੀਆਂ ਉਹ ਵੱਧ ਸਕਦੀਆਂ ਨੇ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅੱਜ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਉਹ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਪਟਿਆਲਾ ਦੇ ਵਿੱਚ ਪਹੁੰਚ ਰਹੇ ਨੇ। ਪਟਿਆਲਾ ਦੀ ਪੋਲੋ ਗਰਾਊਂਡ ਦੇ ਵਿੱਚ ਪਰਨੀਤ ਕੌਰ ਜਿਹੜੇ ਕਿ ਭਾਜਪਾ ਤੋਂ ਪਟਿਆਲਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਔਰ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਜਾ ਰਹੇ ਨੇ। ਤਿਆਰੀਆਂ ਵਿੱਢੀਆਂ ਜਾ ਚੁੱਕੀਆਂ ਨੇ, ਕੁਝ ਹੀ ਦੇਰ ਦੇ ਵਿੱਚ ਉਹ ਰੈਲੀ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਹੈ।
ਔਰ ਦੂਜੇ ਪਾਸੇ ਕੱਲ ਜਗਰਾਉਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਗਈ, ਜਿਹਦੇ ਵਿੱਚ ਬਹੁਤ ਵੱਡੇ ਇਲਜ਼ਾਮ, ਬਹੁਤ ਵੱਡੇ ਸਵਾਲ ਜਿਹੜੇ ਖੜੇ ਕੀਤੇ ਗਏ ਨੇ ਮੋਦੀ ਸਰਕਾਰ ਦੇ ਉੱਪਰ। ਔਰ ਉਹਨਾਂ ਨੇ ਕਿਹਾ ਕਿ ਅਸੀਂ ਤੇਰਾਂ ਮਹੀਨੇ ਜਿਹੜਾ ਉੱਥੇ ਮੋਰਚਾ ਲਾ ਕੇ ਰੱਖਿਆ, ਸਾਢੇ ਸੱਤ ਸੌ ਤੋਂ ਸਾਢੇ ਸੱਤ ਸੌ ਤੋਂ ਜ਼ਿਆਦਾ ਜਿਹੜੇ ਕਿਸਾਨ ਸ਼ਹੀਦ ਹੋਏ, ਸਾਡੇ ਨਾਲ ਜਿਹੜੇ ਵਾਅਦੇ ਮੋਦੀ ਸਰਕਾਰ ਨੇ ਕੀਤੇ ਉਹ ਪੂਰੇ ਨਹੀਂ ਕੀਤੇ। ਔਰ ਉਹਨਾਂ ਨੇ ਇਹ ਵੀ ਗੱਲਾਂ ਜਿਹੜੀਆਂ ਕਹੀਆਂ ਨੇ ਕਿ ਜਦੋਂ ਹੁਣ ਅਸੀਂ ਮੋਰਚਾ ਲਾਇਆ ਤਾਂ ਸਾਨੂੰ ਦਿੱਲੀ ਵਾਲੇ ਪਾਸੇ ਨੂੰ ਵਧਣ ਨਹੀਂ ਦਿੱਤਾ ਗਿਆ, ਉਲਟਾ ਸਾਡੇ ਤੇ ਹਮਲੇ ਕੀਤੇ ਗਏ, ਸਾਡੇ ਕਤਲ ਕਰਾਏ ਗਏ ਨੌਜਵਾਨਾਂ ਦੇ। ਔਰ ਕਹਿੰਦੇ ਕਿ ਜੇ ਇਹ ਸਾਨੂੰ ਦਿੱਲੀ ਵਾਲੇ ਪਾਸੇ ਨਹੀਂ ਵਧਣ ਦਿੰਦੇ ਤਾਂ ਹੁਣ ਅਸੀਂ ਇਹਨਾਂ ਨੂੰ ਪੰਜਾਬ ਵਾਲੇ ਪਾਸੇ ਨਹੀਂ ਵਧਣ ਦਿਆਂਗੇ। ਕਹਿੰਦੇ ਕਿ ਜਿੱਥੇ ਜਿੱਥੇ ਮੋਦੀ ਸਾਹਿਬ ਦੀ ਜਿਹੜੀ ਉਹ ਰੈਲੀ ਹੋਊਗੀ ਉੱਥੇ ਉੱਥੇ ਅਸੀਂ ਕਾਲੀਆਂ ਝੰਡੀਆਂ ਜਿਹੜਾ ਉਹ ਉਹ ਲਾ ਕੇ ਵਿਰੋਧ ਕਰਾਂਗੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਕਿਸਾਨ ਜਿਹੜਾ ਉਹ ਪ੍ਰਧਾਨ ਮੰਤਰੀ ਮੋਦੀ ਦਾ ਵਿਰੋਧ ਕਰਨ ਜਾਣਗੇ ਤੇ ਦੂਜੇ ਪਾਸੋਂ ਜਿਹੜੀ ਪੁਲਿਸ ਪੱਬਾਂ ਭਾਰ ਹੋਈ ਹੈ ਇਸ ਰੈਲੀ ਨੂੰ ਸਫਲ ਬਣਾਉਣ ਦੇ ਲਈ, ਤਾਂ ਜਦੋਂ ਦੋਵਾਂ ਦੋਵੇਂ ਜਣੇ ਇੱਕ ਦੂਜੇ ਦੇ ਆਹਮਣੋ ਸਾਹਮਣੇ ਹੋਣਗੇ ਤਾਂ ਮਾਹੌਲ ਜਿਹੜਾ ਕਿਤੇ ਟਕਰਾਅ ਵਾਲਾ ਤਾਂ ਨਹੀਂ ਬਣ ਜਾਏਗਾ। ਇਹ ਜਿਹੜੀਆਂ ਸਥਿਤੀਆਂ ਜਿਹੜੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਦੋ ਤਿੰਨ ਦਿਨ ਜਿਹੜਾ ਉਹ ਪੰਜਾਬ ਦੇ ਵਿੱਚ ਪ੍ਰਚਾਰ ਕਰਨਾ ਹੈਗਾ ਔਰ ਇਸ ਤੋਂ ਪਹਿਲਾਂ ਵੀ ਰਫੜ ਕਾਫੀ ਚੱਲਦਾ ਰਿਹਾ ਜਦੋਂ ਚੰਨੀ ਸਰਕਾਰ ਸੀ, ਪ੍ਰਧਾਨ ਮੰਤਰੀ ਮੋਦੀ ਪੰਜਾਬ ਆਏ ਔਰ ਕਿਸ ਤਰੀਕੇ ਦੇ ਨਾਲ ਉੱਥੇ ਜੋ ਕੁਝ ਗੱਲਾਂ ਬਾਤਾਂ ਹੋਈਆਂ, ਬਾਅਦ ਦੇ ਵਿੱਚ ਜਿਹੜਾ ਉਹਨਾਂ ਨੇ ਜਾ ਕੇ ਏਅਰਪੋਰਟ ਤੇ ਕਿਹਾ ਕਿ ਆਪਦੇ ਮੁੱਖ ਮੰਤਰੀ ਨੂੰ ਦੱਸ ਦਿਓ ਕਿ ਮੈਂ ਜਿੰਦਾ ਵਾਪਸ ਚੱਲਿਆ, ਤਾਂ ਜਦੋਂ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਨੇ ਤਾਂ ਉਦੋਂ ਬਹੁਤ ਵੱਡੇ ਸਵਾਲ ਖੜੇ ਹੋਏ ਸੀ। ਤਾਂ ਹੁਣ ਨਾ ਤਾਂ ਪੰਜਾਬ ਸਰਕਾਰ ਅਤੇ ਨਾ ਪੰਜਾਬ ਪੁਲਿਸ ਇਸ ਚੀਜ਼ ਦੇ ਵਿੱਚ ਢਿੱਲ ਦੇਣਾ ਚਾਹੁੰਦੀ ਹੈ ਕਿ ਪਹਿਲਾਂ ਵਰਗੀ ਕੋਈ ਘਟਨਾ ਵਾਪਰੀ, ਤੇ ਇਧਰੋਂ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ ਇਹਨਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ। ਔਰ ਜਦੋਂ ਇਹ ਸਥਿਤੀਆਂ ਬਣਨਗੀਆਂ ਕਿਤੇ ਇਹ ਤਾਂ ਨਾ ਹੋ ਜੂ ਕਿ ਇਹ ਕਿਤੇ ਜਿਹੜਾ ਇੱਥੇ ਸਥਿਤੀਆਂ ਟਕਰਾਅ ਵਾਲੀਆਂ ਬਣ ਜਾਣ। ਇਹ ਜਿਹੜੇ ਸਵਾਲ ਜਿਹੜੇ ਉਹ ਖੜੇ ਨੇ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਸੁੱਖ ਸ਼ਾਂਤੀ ਜਿਹੜੀ ਆ ਉਹ ਇੱਥੇ ਰਹੇ, ਕਿਸਾਨਾਂ ਨੂੰ ਵੀ, ਪੁਲਿਸ ਮੁਲਾਜ਼ਮਾਂ ਨੂੰ ਵੀ, ਕਿਉਂਕਿ ਉਹ ਵੀ ਸਾਡੇ ਪਰਿਵਾਰਾਂ ਚੋਂ ਨੇ। ਤੇ ਦੇਖਦੇ ਹਾਂ ਕਿ ਹੁਣ ਸਥਿਤੀਆਂ ਜਿਹੜੀਆਂ ਕੀ ਬਣਦੀਆਂ, ਪਰ ਕਿਸਾਨ ਜਿਹੜੇ ਉਹ ਜ਼ਰੂਰ ਪੱਬਾਂ ਭਾਰ ਇਹ ਮੋਦੀ ਦੀ ਇਸ ਰੈਲੀ ਨੂੰ ਜਾਂ ਆਉਣ ਵਾਲੇ ਕੁਝ ਦਿਨ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਫੇਲ ਕਰਨ ਦੇ ਵਿੱਚ ਲੱਗੇ ਹੋਏ ਨੇ। ਹੋਰ ਵੱਡੀਆਂ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Rozana Lok Naad Tv ਦੇ ਨਾਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਊ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।